ਪਹਿਲੀ ਅਤੇ ਦੂਜੀ ਸੰਸਾਰ ਸੰਗਫਿਲੇ ਸਿੱਖ ਫੌਜੀਆਂ ਵੱਲੋਂ ਵਿਖਾਈ ਗਈ ਸ਼ੂਰਬੀਰਤਾ ਨੂੰ ਯਾਦ ਕਰਦਿਆਂ ਹੋਇਆਂ ਗੁਰਦੁਆਰਾ ਅਟਾਰੀ ਸਾਹਿਬ ਸੁਲਤਾਨਵਿੰਡ ਵਿਖੇ ਇੱਕ ਸਮਾਗਮ ਕੀਤਾ ਗਿਆ ਜਿਸ ਵਿੱਚ ਹਾਲੈਂਡ ਤੋਂ ਸਰਦਾਰ ਭੁਪਿੰਦਰ ਸਿੰਘ ਹਰਿਆਣਾ ਤੋਂ ਬਬਲੂ ਸਿੰਘ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਜਿਨ੍ਹਾਂ ਨੇ ਅੰਗਰੇਜ਼ਾਂ ਵੱਲੋਂ ਲੜਦੇ ਹੋਏ ਸ਼ੂਰਬੀਰਤਾ ਪ੍ਰਾਪਤ ਸਿੱਖ ਫੌਜੀਆਂ ਨੂੰ ਨਿghੀ ਸ਼ਰਧਾਂਜਲੀ ਦਿੰਦਿਆਂ ਹੋਇਆਂ ਉਹਨਾਂ ਵੱਲੋਂ ਕੀਤੇ ਗਏ ਕੀਰਤੀ ਮਾਨ ਨੂੰ ਯਾਦ ਕਰਦਿਆਂ ਹੋਇਆਂ ਨੌਜਵਾਨਾਂ ਨੂੰ ਆਪਣੇ ਸੱਭਿਆਚਾਰ ਨੂੰ ਸੰਭਾਲਣ ਲਈ ਪ੍ਰੇਰਿਤ ਕੀਤਾ। ਕੋਲੇ ਸੋਲੇ ਉਹ ਬੱਚੇ ਸਰਦਾਰ ਭਪਿੰਦਰ ਸਿੰਘ ਹੌਲੈਂਡ ਜੀ ਜਿਹੜਾ ਉਪਰਾਲਾ ਕਰਦੇ ਆ ਹਰ ਸਾਲ ਆ ਬਹੁਤ ਹੀ ਸਰਹਾਨੀਏ ਹੈਗਾ ਤੇ ਇਹਨਾਂ ਨੇ ਕੁਝ ਸਮਾਂ ਪਹਿਲੇ ਯੂਨੀਵਰਸਿਟੀ ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਚ ਸੱਤ ਯੂਰੋਪੀਅਨ ਡੈਲੀਗੇਟਸ ਨੂੰ ਲੈ ਕੇ ਉੱਥੇ ਆਏ ਸੀ ਤੇ ਉਹਨਾਂ ਨੇ ਬਹੁਤ ਪ੍ਰੇਸ ਕੀਤੀ ਸੀ ਤੇ ਉਹਨਾਂ ਨੇ ਸਾਰੇ ਮੋਨੂਮੈਂਟਸ ਵੀ ਵੇਖੇ ਸੀ ਤੇ ਅਸੀਂ ਸਰਦਾਰ ਸਰਦਾਰ ਭੁਪਿੰਦਰ ਸਿੰਘ ਜੀ ਹੌਲੈਂਡ ਜੀ ਦਾ ਧੰਨਵਾਦ ਕਰਦੇ ਆ ਕਿ ਉਹ ਹਰ ਸਾਲ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਸਿੱਖਾਂ ਦੇ ਉੱਤੇ ਸਿੱਖਾਂ ਦੀ ਸ਼ਹਾਦਤ ਨੂੰ ਹਰ ਸਾਲ ਅਸੀਂ ਇਤਿਹਾਸ ਕਰਦੇ ਆ ਤੇ ਅੱਜ ਜਿਹੜੀਆਂ ਸੰਸਾਰ ਦੀਆਂ ਪਹਿਲਾ ਤੇ ਦੂਜਾ ਜੰਦ ਹੋਇਆ ਸੀ ਉਸ ਦੇ ਵਿੱਚ ਜਿਹੜੇ ਸਿੱਖ ਫੌਜੀਆ ਨੇ ਹਸਾਲਿਆ ਸਿੱਖ ਫੌਜੀਆ ਨੇ ਆਪਣੇ ਜੰਗ ਦੇ ਜੋਰ ਵਿਖਾਏ ਉਹਨਾਂ ਦਾ ਜਿਹੜਾ ਸਾਲਾਨਾ ਪ੍ਰੋਗਰਾਮ ਆ ਸਾਡੇ ਸਰਦਾਰ ਭਪਿੰਦਰ ਸਿੰਘ ਜੀ ਹੌਲੈਂਡ ਵਾਲੇ ਜਿਨ੍ਹਾਂ ਨੇ ਦੋ ਕਿਤਾਬਾਂ ਵੀ ਇਸ ਜੰਗਾਂ ਦੇ ਉੱਤੇ ਲਿਖੀਆਂ ਹਨ ਉਹਨਾਂ ਵੱਲੋਂ ਕੀਤਾ ਗਿਆ ਗੁਰਦੁਆਰਾ ਟਾਰੀ ਸਾਹਿਬ ਪਾਚਾਈ ਸ਼ੇਵੀ 99 ਮਿੰਟ ਵਿਖੇ ਜਿਤਿਆਨਸਾ ਲਈ ਇਹ ਪ੍ਰੋਗਰਾਮ ਕਰਦੇ ਆ ਸੋ ਇਸ ਨਗਰ ਨੂੰ ਮਾਣ ਵੀ ਆ ਕਿ ਇਸ ਨਗਰ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਸ ਵੇਲੇ ਪਹਿਲੀ ਤੇ ਦੂਜੀ ਜੰਗ ਦੇ ਵਿੱਚ ਜਿਹੜੇ ਫੌਜੀ ਸਨ ਉਹਨਾਂ ਨੇ ਜਿਹੜੀ ਆ ਜੰਗਾਂ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਸੱਤ ਜਿਹੜੇ ਫੌਜੀ ਉਹ ਇਸ ਨਗਰ ਦੇ ਸੁਲਤਾਨਪਿੰਡ ਦੇ ਉਦੋਂ ਸ਼ਹੀਦ ਹੋਏ ਹਨ ਸੋ ਇਹ ਜਿਹੜਾ ਪ੍ਰੋਗਰਾਮ ਆ ਉਹ ਸ਼ਹੀਦ ਪਰਿਵਾਰਾਂ ਦੇ ਸਨਮਾਨ ਨੂੰ ਮੌਕਾ ਰੱਖਦੇ ਆਇਆ ਸਾਬਕਾ ਫੌਜੀਆਂ ਵੱਲੋਂ ਅਤੇ ਸਰਦਾਰ ਭਪਿੰਦਰ ਸਿੰਘ ਜੀ ਆਊਟਲੈਂਡ ਵਾਲੇ ਉਹਨਾਂ ਵੱਲੋਂ ਰੱਖਿਆ ਗਿਆ ਮੈਂ महावीर ਸਿੰਘ ਧਨਗੜ ਕੇ ਪਰਿਵਾਰ ਸੇ ਹੂੰ ਜੋ ਉਹਨਾਂ ਦੇ ਗ੍ਰੈਂਡ ਉਹਨਾਂ ਦੇ ਗ੍ਰੈਂਡਫਾਦਰ ਥੇ ਨਾ ਗ੍ਰੇਟ ਗ੍ਰੈਂਡਫਾਦਰ ਵਿਕਟੋਰੀਆ ਕ੍ਰਾਸ ਬਦਲੂ ਸਿੰਘ ਜੀ ਉਹਨਾਂ ਨੇ ਪਲੇਸਟਾਈਨ ਮੇ ਨਾ ਯੁੱਧ फर्स्ट वर्ल्ड वॉर में वहाँ पे युद्ध किया था तो उसके उनको मरणोपरांत उनको विक्टोरिया क्रॉस मिला था उसी टाइम पे तो उनकी डेथ हो गई थी पैलेस्टीन में ही तो उसके मरणों और अभी इस विरासत को बदलू सिंह जी संभाल रहे हैं उनके फादर के बाद से ये सन बबलू सिंह जी जिन्होंने क्या कि वो अपने ਪੁਰਖਾਂ ਦੀ ਵੱਲੋਂ ਜਿਹੜਾ ਉਹਨਾਂ ਨੇ ਵਿਕਟੋਰੀਆ ਕ੍ਰਾਸ ਉਹਨਾਂ ਨੂੰ ਮਿਲਿਆ ਸੀ ਸਰਕਾਰ ਵੱਲੋਂ ਅਜੇ ਵੀ ਸੰਭਾਲ ਕੇ ਰੱਖਿਆ ਹੈ ਕਿਤੇ ਨਾ ਕਿਤੇ ਉਹਨਾਂ ਨੇ ਆਪਣਾ ਵਿਰਸਾ ਅਜੇ ਵੀ ਸੰਭਾਲ ਕੇ ਰੱਖਿਆ ਹੈ ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲੋਂ ਦੀ ਰਿਪੋਰਟ ਅਮਰਸ